ਚੋਣਾਂ ਤੋਂ ਬਾਅਦ ਨਿਤੀਸ਼ ਮੁੱਖ ਮੰਤਰੀ ਨਹੀਂ ਹੋਣਗੇ, ਇਸ ਲਈ ਮੁੱਖ ਮੰਤਰੀ ਦੇ ਚਿਹਰੇ ਤੇ ਕੋਈ ਸਪਸ਼ਟਤਾ ਨਹੀਂ ਹੈ। ਅਸੀਂ ਹਮੇਸ਼ਾ ਸਪਸ਼ਟ ਸੀ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ। ਸਾਡੇ ਕੋਲ ਰੁਜ਼ਗਾਰ ਲਈ ਇੱਕ ਯੋਜਨਾ ਹੈ, ਸਾਡੇ ਕੋਲ ਕਿਸਾਨਾਂ ਲਈ ਇੱਕ ਯੋਜਨਾ ਹੈ, ਸਾਡੇ ਕੋਲ ਮਜ਼ਦੂਰਾਂ ਲਈ ਇੱਕ ਯੋਜਨਾ ਹੈ, ਸਾਡੇ ਕੋਲ ਔਰਤਾਂ ਲਈ ਇੱਕ ਯੋਜਨਾ ਹੈ। ਕੀ ਉਹਨਾਂ ਨੇ ਰੁਜ਼ਗਾਰ ਪੈਦਾ ਕੀਤਾ ਹੈ? ਨਹੀਂ। ਉਹਨਾਂ ਨੇ ਜੋ ਕੀਤਾ ਹੈ ਉਹ ਇਹ ਹੈ ਕਿ ਉਹਨਾਂ ਨੇ ਚੋਣਾਂ ਤੋਂ ਲਗਭਗ 2-3 ਹਫ਼ਤੇ ਜਾਂ 4 ਹਫ਼ਤੇ ਪਹਿਲਾਂ 10,000 ਰੁਪਏ ਟ੍ਰਾਂਸਫਰ ਕੀਤੇ ਹਨ। ਕਾਂਗਰਸ ਵੱਲੋਂ ਇੱਕ ਉਪ ਮੁੱਖ ਮੰਤਰੀ ਹੋਵੇਗਾ। ਦਲਿਤ ਅਤੇ ਮੁਸਲਿਮ ਦੋਵਾਂ ਭਾਈਚਾਰਿਆਂ ਵੱਲੋਂ ਨੁਮਾਇੰਦਗੀ ਜ਼ਰੂਰ ਹੋਵੇਗੀ। ਔਰਤਾਂ ਨੇ ਜ਼ਿਆਦਾਤਰ ਨਿਤੀਸ਼ ਕਰਕੇ ਵੋਟ ਪਾਈ ਹੈ ਅਤੇ ਮੈਨੂੰ ਲੱਗਦਾ ਹੈ ਕਿ ਇਹ ਚੋਣ ਉੱਧਰ ਹੀ ਜਾਵੇਗੀ ਜਿੱਧਰ ਔਰਤਾਂ ਜਾਣਗੀਆਂ। ਕਾਂਗਰਸ ਨੇ ਗੱਠਜੋੜ ਨੂੰ ਇਕੱਠੇ ਰੱਖਣ ਵਿੱਚ ਬਹੁਤ ਹੀ ਸਕਾਰਾਤਮਕ ਭੂਮਿਕਾ ਨਿਭਾਈ। ਨੌਜਵਾਨ ਮੌਜੂਦਾ ਹਾਲਾਤਾਂ ਤੋਂ ਖਾਸ ਤੌਰ ਤੇ ਨਾਖੁਸ਼ ਹਨ ਅਤੇ ਉਹ ਬੇਬਾਕ ਹਨ, ਉਹ ਜੋਸ਼ੀਲੇ ਹਨ, ਉਹ ਬਦਲਾਅ ਚਾਹੁੰਦੇ ਹਨ।
ਖੈਰ, ਸਾਡੇ ਲਈ ਸਮਾਂ ਕੱਢਣ ਲਈ ਬਹੁਤ ਬਹੁਤ ਧੰਨਵਾਦ। ਇਹ ਇੱਕ ਰੁਝੇਵਿਆਂ ਭਰੀ ਚੋਣ ਹੈ, ਪਰ ਇੱਕ ਬਹੁਤ ਹੀ ਮਹੱਤਵਪੂਰਨ ਚੋਣ ਹੈ, ਇਸ ਮਾਇਨੇ ਵਿੱਚ ਕਿ ਨਤੀਜੇ ਦਾ ਇੱਕ ਵੱਡਾ ਪ੍ਰਭਾਵ ਪਵੇਗਾ। ਮੁੱਖ ਮੰਤਰੀਆਂ ਦਾ ਐਲਾਨ ਕਰਨ ਵਿੱਚ ਇੰਨਾ ਸਮਾਂ ਕਿਉਂ ਲੱਗਾ? ਕੀ ਇਹ ਕਾਂਗਰਸ ਸੀ ਜੋ ਝਿਜਕ ਰਹੀ ਸੀ?
ਇਸ ਲਈ ਇਹ ਗੱਲ ਨਹੀਂ ਸੀ ਕਿ ਅਸੀਂ ਇੰਨਾ ਸਮਾਂ ਲੈ ਲਿਆ। ਅਸੀਂ ਹਮੇਸ਼ਾ ਇਸ ਬਾਰੇ ਸਪਸ਼ਟ ਸਾਂ ਕਿ ਮੁੱਖ ਮੰਤਰੀ ਦਾ ਚਿਹਰਾ ਕੌਣ ਹੋਵੇਗਾ। ਸਮਾਂ ਲਗਭਗ ਅਪ੍ਰੈਲ ਦੇ ਅੱਧ ਵਿੱਚ ਪਹਿਲੀ ਇੰਡੀਆ ਅਗਾੜੀ ਬੰਧਨ ਦੀ ਰਸਮੀ ਮੀਟਿੰਗ ਵਿੱਚ ਤੈਅ ਕੀਤਾ ਗਿਆ ਸੀ। ਇਹ ਅਪ੍ਰੈਲ ਦੇ ਮੱਧ ਦੇ ਆਸ-ਪਾਸ ਸੀ। ਇਸ ਲਈ ਇਹ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਮੁੱਖ ਮੰਤਰੀ ਦੇ ਚਿਹਰੇ ਦਾ ਐਲਾਨ ਉਦੋਂ ਕਰਾਂਗੇ ਜਦੋਂ ਸੀਟਾਂ ਦੀ ਵੰਡ ਅਤੇ ਚੋਣ ਮਨੋਰਥ ਪੱਤਰ ਮੋਟੇ ਤੌਰ ਤੇ ਤਿਆਰ ਹੋ ਜਾਵੇਗਾ। ਅਤੇ ਜਦੋਂ ਉਹ ਤਿਆਰ ਹੋ ਗਿਆ, ਅਸੀਂ ਇਸ ਦਾ ਐਲਾਨ ਕਰ ਦਿੱਤਾ। ਅਸਲ ਵਿੱਚ ਸਾਨੂੰ ਲੱਗਦਾ ਹੈ ਕਿ ਅਸੀਂ ਬਿਲਕੁਲ ਸਮੇਂ ਸਿਰ ਹਾਂ। ਮੈਨੂੰ ਲੱਗਦਾ ਹੈ ਕਿ ਸਾਡੇ ਕੋਲ ਚੋਣਾਂ ਦੇ ਲਗਭਗ 2-3 ਹਫ਼ਤੇ ਬਚੇ ਹਨ ਅਤੇ ਅਸੀਂ ਸਿਰਫ ਇਹ ਗੱਲ ਸਪਸ਼ਟ ਕਰਨਾ ਚਾਹੁੰਦੇ ਹਾਂ ਕਿ ਸਾਡੇ ਕੋਲ ਬਿਹਾਰ ਲਈ ਇੱਕ ਰੋਡ ਮੈਪ, ਬਿਹਾਰ ਲਈ ਇੱਕ ਏਜੰਡਾ ਅਤੇ ਉਹ ਟੀਮ ਵੀ ਹੈ ਜੋ ਉਸ ਰੋਡ ਮੈਪ ਜਾਂ ਦ੍ਰਿਸ਼ਟੀਕੋਣ ਜਾਂ ਬਿਹਾਰ ਲਈ ਏਜੰਡੇ ਨੂੰ ਲਾਗੂ ਕਰੇਗੀ। ਅਤੇ ਅਸੀਂ ਇਹ ਇੱਕ ਅਜਿਹੇ ਸਮੇਂ ਤੇ ਕਰਨਾ ਚਾਹੁੰਦੇ ਸੀ ਜਦੋਂ ਇਹ ਸਪਸ਼ਟ ਸੀ ਕਿ ਦੂਜੇ ਪਾਸੇ ਸਪਸ਼ਟਤਾ ਨਹੀਂ ਸੀ। ਉਹਨਾਂ ਕੋਲ ਆਪਣੇ ਚਿਹਰੇ ਨੂੰ ਲੈ ਕੇ ਸਪਸ਼ਟਤਾ ਨਹੀਂ ਹੈ। ਅਮਿਤ ਸ਼ਾਹ ਕਹਿੰਦੇ ਹਨ ਕਿ ਨਿਤੀਸ਼ ਚੋਣਾਂ ਤੱਕ ਮੁੱਖ ਮੰਤਰੀ ਰਹਿਣਗੇ। ਉਸ ਤੋਂ ਬਾਅਦ ਅਸੀਂ ਦੇਖਾਂਗੇ। ਅਸੀਂ ਦੇਖਾਂਗੇ ਬਹੁਤ ਗਹਿਰੇ ਅਰਥਾਂ ਵਾਲੇ ਸ਼ਬਦ ਹਨ ਅਤੇ ਹਰ ਕੋਈ ਸਮਝਦਾ ਹੈ ਕਿ ਇਸ ਦਾ ਕੀ ਮਤਲਬ ਹੈ। ਮੂਲ ਰੂਪ ਵਿੱਚ ਇਸ ਦਾ ਮਤਲਬ ਹੈ ਕਿ ਨਿਤੀਸ਼ ਚੋਣਾਂ ਤੋਂ ਬਾਅਦ ਮੁੱਖ ਮੰਤਰੀ ਨਹੀਂ ਰਹਿਣਗੇ, ਇਸ ਲਈ ਮੁੱਖ ਮੰਤਰੀ ਦੇ ਚਿਹਰੇ ਤੇ ਕੋਈ ਸਪਸ਼ਟਤਾ ਨਹੀਂ ਹੈ। ਦੂਜਾ ਨੁਕਤਾ ਜੋ ਅਸੀਂ ਸਪਸ਼ਟ ਕਰਨਾ ਚਾਹੁੰਦੇ ਸੀ ਅਤੇ ਇਹ ਉਹ ਚੀਜ਼ ਹੈ ਜਿਸ ਤੇ ਅਸੀਂ ਜ਼ੋਰ ਦੇਣਾ ਚਾਹੁੰਦੇ ਹਾਂ, ਉਹ ਇਹ ਹੈ ਕਿ ਸਾਡੇ ਕੋਲ ਬਿਹਾਰ ਦੇ ਮੁੱਖ ਖੇਤਰਾਂ, ਮੁੱਖ ਵਰਗਾਂ ਲਈ ਇੱਕ ਖਾਸ ਏਜੰਡਾ ਜਾਂ ਯੋਜਨਾ ਹੈ। ਸਾਡੇ ਕੋਲ ਸਿੱਖਿਆ ਲਈ ਇੱਕ ਯੋਜਨਾ ਹੈ। ਸਾਡੇ ਕੋਲ ਸਿਹਤ ਲਈ ਇੱਕ ਯੋਜਨਾ ਹੈ। ਸਾਡੇ ਕੋਲ ਰੁਜ਼ਗਾਰ ਲਈ ਇੱਕ ਯੋਜਨਾ ਹੈ। ਸਾਡੇ ਕੋਲ ਕਿਸਾਨਾਂ ਲਈ ਇੱਕ ਯੋਜਨਾ ਹੈ। ਸਾਡੇ ਕੋਲ ਮਜ਼ਦੂਰਾਂ ਲਈ ਇੱਕ ਯੋਜਨਾ ਹੈ। ਸਾਡੇ ਕੋਲ ਔਰਤਾਂ ਲਈ ਅਤੇ ਹੋਰਨਾਂ ਲਈ ਵੀ ਯੋਜਨਾ ਹੈ। ਜੇ ਤੁਸੀਂ ਦੂਜੇ ਪਾਸੇ ਦੇਖੋ ਤਾਂ ਉਹ ਜ਼ਿਆਦਾਤਰ ਜੰਗਲ ਰਾਜ ਬਾਰੇ ਹੀ ਗੱਲ ਕਰਦੇ ਹਨ। ਹੁਣ ਕੋਈ ਜੋ ਪਿਛਲੇ 11 ਸਾਲਾਂ ਤੋਂ ਕੇਂਦਰ ਅਤੇ ਬਿਹਾਰ ਦੋਵਾਂ ਵਿੱਚ ਜ਼ਿਆਦਾਤਰ ਸੱਤਾ ਵਿੱਚ ਰਿਹਾ ਹੈ, ਉਹਨਾਂ ਨੂੰ ਇਸ ਬਾਰੇ ਗੱਲ ਕਰਨੀ ਚਾਹੀਦੀ ਹੈ ਕਿ ਉਹਨਾਂ ਨੇ ਇਹਨਾਂ ਮਹੱਤਵਪੂਰਨ ਖੇਤਰਾਂ ਤੇ ਬਿਹਾਰ ਦੇ ਲੋਕਾਂ ਲਈ ਕੀ ਕੀਤਾ ਹੈ। ਉਹਨਾਂ ਨੇ ਸਿੱਖਿਆ ਨੂੰ ਸੁਧਾਰਨ ਲਈ ਕੀ ਕੀਤਾ ਹੈ? ਲਗਭਗ ਕੁਝ ਨਹੀਂ। ਉਹਨਾਂ ਨੇ ਆਪਣੀ ਸਿਹਤ ਸੰਭਾਲ ਪ੍ਰਣਾਲੀ ਨੂੰ ਸੁਧਾਰਨ ਲਈ ਕੀ ਕੀਤਾ ਹੈ? ਲਗਭਗ ਕੁਝ ਨਹੀਂ। ਕੀ ਉਹਨਾਂ ਨੇ ਰੁਜ਼ਗਾਰ ਪੈਦਾ ਕੀਤਾ ਹੈ? ਨਹੀਂ। ਕੀ ਜੁਰਮ ਨੂੰ ਠੱਲ ਪਾਈ ਗਈ ਹੈ? ਬਿਲਕੁਲ ਨਹੀਂ। ਕੀ ਭ੍ਰਿਸ਼ਟਾਚਾਰ ਤੇ ਲਗਾਮ ਲਗਾਈ ਗਈ ਹੈ? ਇਹ ਹੱਦੋਂ ਵੱਧ ਹੈ, ਅਸਮਾਨ ਛੂ ਰਿਹਾ ਹੈ। ਤੇ ਜਦੋਂ ਜੁਰਮ ਹੁੰਦਾ ਹੈ ਤਾਂ ਡੀਜੀ ਕੀ ਕਹਿੰਦੇ ਹਨ? ਉਹ ਕਹਿੰਦੇ ਹਨ ਕਿ ਇਹ ਸ਼ਾਇਦ ਇਸ ਲਈ ਹੈ ਕਿਉਂਕਿ ਕਿਸਾਨਾਂ ਕੋਲ ਕਰਨ ਲਈ ਕੋਈ ਕੰਮ ਨਹੀਂ ਹੈ। ਇਸ ਲਈ ਭਾਜਪਾ ਅਤੇ ਜੇਡੀਯੂ ਦੇ ਇਸ ਗੱਠਜੋੜ ਨੂੰ ਅਸਲ ਵਿੱਚ ਆਪਣੇ ਕੀਤੇ ਕੰਮ, ਆਪਣੇ ਰਿਪੋਰਟ ਕਾਰਡ, ਆਪਣੇ ਪ੍ਰਦਰਸ਼ਨ ਦੇ ਆਧਾਰ ਤੇ ਵੋਟਾਂ ਮੰਗਣੀਆਂ ਚਾਹੀਦੀਆਂ ਹਨ। ਸਾਨੂੰ ਇਸ ਵਿੱਚੋਂ ਕੁਝ ਵੀ ਦੇਖਣ ਨੂੰ ਨਹੀਂ ਮਿਲਦਾ। ਸਾਨੂੰ ਇਸ ਵਿੱਚੋਂ ਕੁਝ ਵੀ ਸੁਣਨ ਨੂੰ ਨਹੀਂ ਮਿਲਦਾ। ਤਾਂ ਇਹੀ ਉਹ ਫਰਕ ਹੈ ਜੋ ਅਸੀਂ ਸਾਹਮਣੇ ਲਿਆਉਣਾ ਚਾਹੁੰਦੇ ਸੀ।
ਤੁਸੀਂ ਜਾਣਦੇ ਹੋ, ਚੀਜ਼ਾਂ ਦਾ ਵਾਅਦਾ ਕਰਨ ਵਿੱਚ ਬਹੁਤ ਚੰਗੇ ਹੋ ਸਕਦੇ ਹੋ, ਪਰ ਇਸ ਵੇਲੇ ਅਸੀਂ ਬਹੁਤ ਸਾਰੀਆਂ ਚੋਣਾਂ ਵੇਖੀਆਂ ਹਨ। ਇਹ ਸਾਰੀ ਗੱਲ ਇਸ ਤੱਥ ਤੇ ਆ ਕੇ ਮੁੱਕਦੀ ਹੈ ਕਿ ਪੈਸੇ ਕੌਣ ਦੇ ਰਿਹਾ ਹੈ। ਅਤੇ ਇੱਥੇ ਮੈਨੂੰ ਲੱਗਦਾ ਹੈ ਕਿ nitish kumar ਨੇ ਹੁਣ ਤੱਕ 1 ਕਰੋੜ 50 ਲੱਖ ਤੋਂ ਵੱਧ ਔਰਤਾਂ ਨੂੰ ਅਤੇ ਪਹਿਲੀ ਵਾਰ 10,000 ਰੁਪਏ ਟਰਾਂਸਫਰ ਕਰਕੇ ਹਰ ਕਿਸੇ ਤੋਂ ਪਹਿਲ ਕੀਤੀ ਹੈ। ਤੁਹਾਨੂੰ ਨਹੀਂ ਲੱਗਦਾ ਕਿ ਇਹ ਗੇਮ ਚੇਂਜਰ ਹੋਵੇਗਾ? ਤੇ ਕਿਉਂਕਿ ਅੱਜ ਕੱਲ੍ਹ ਤਾਂ ਸਧਾਰਨ ਹੈ, ਤੁਸੀਂ ਮੈਨੂੰ ਨੋਟ ਦਿਓ, ਅਸੀਂ ਤੁਹਾਨੂੰ ਵੋਟ ਦੇਵਾਂਗੇ।
ਤੁਸੀਂ ਕਿਸੇ ਨੂੰ ਵੀ ਵੋਟ ਦਿੰਦੇ ਹੋ, ਨੋਟ ਦਿੰਦੇ ਹੋ, ਤਾਂ ਲੋਕ ਪ੍ਰਭਾਵਿਤ ਹੁੰਦੇ ਹਨ। ਇਸ ਲਈ ਜੇ ਤੁਸੀਂ ਲੋਕਾਂ ਨੂੰ ਪੈਸੇ ਦਿੰਦੇ ਹੋ ਤਾਂ ਉਹ ਪ੍ਰਭਾਵਿਤ ਹੋਣਗੇ, ਪ੍ਰਭਾਵਿਤ ਹੋਣਗੇ। ਇਸ ਵਿੱਚ ਕੋਈ ਸ਼ੱਕ ਨਹੀਂ ਹੈ। ਪਰ ਅਸੀਂ ਇਹ ਵੀ ਦੱਸਣ ਦੀ ਕੋਸ਼ਿਸ਼ ਕਰ ਰਹੇ ਹਾਂ ਕਿ ਇਸ ਖਾਸ ਮਾਮਲੇ ਵਿੱਚ ਔਰਤਾਂ ਲਈ ਸਾਡੀ ਪੇਸ਼ਕਸ਼ ਅਜਿਹੀ ਚੀਜ਼ ਹੈ ਜੋ ਸਾਡੀ ਸਰਕਾਰ ਬਣਨ ਤੋਂ ਤੁਰੰਤ ਬਾਅਦ ਹਰ ਮਹੀਨੇ ਕੀਤੀ ਜਾਵੇਗੀ। ਉਹਨਾਂ ਨੇ ਜੋ ਕੀਤਾ ਹੈ, ਉਹ ਇਹ ਹੈ ਕਿ ਉਹਨਾਂ ਨੇ ਚੋਣਾਂ ਤੋਂ ਲਗਭਗ 2-3 ਹਫ਼ਤੇ ਜਾਂ 4 ਹਫ਼ਤੇ ਪਹਿਲਾਂ 10,000 ਰੁਪਏ ਟ੍ਰਾਂਸਫਰ ਕੀਤੇ ਹਨ। ਉਹ ਇਹ 4 ਸਾਲ ਪਹਿਲਾਂ ਕਰ ਸਕਦੇ ਸਨ। ਉਹਨਾਂ ਨੇ ਇਹ ਕਿਉਂ ਨਹੀਂ ਕੀਤਾ? ਤਾਂ ਸਾਡੇ ਕੋਲ ਇੱਕ ਜਵਾਬੀ ਦਲੀਲ ਅਤੇ ਇੱਕ ਜਾਇਜ਼ ਦਲੀਲ ਹੈ ਕਿ ਅਸੀਂ ਉਹਨਾਂ ਨੂੰ ਕੀ ਪੇਸ਼ ਕਰਾਂਗੇ ਅਤੇ ਅਸੀਂ ਇਸ ਨੂੰ ਪੂਰੇ ਜ਼ੋਰ-ਸ਼ੋਰ ਨਾਲ ਔਰਤਾਂ ਤੱਕ ਲਿਜਾਣ ਦੀ ਯੋਜਨਾ ਬਣਾ ਰਹੇ ਹਾਂ। ਅਤੇ ਇਹ ਸਿਰਫ ਪ੍ਰਤੀ ਔਰਤ ਪ੍ਰਤੀ ਮਹੀਨਾ 2500 ਰੁਪਏ ਦਾ ਇੱਕ ਵਾਅਦਾ ਨਹੀਂ ਹੈ, ਸਗੋਂ ਜ਼ਰੂਰਤਮੰਦ ਔਰਤ।
ਅਸੀਂ ਇਹ ਵੀ ਕਹਿ ਰਹੇ ਹਾਂ ਕਿ ਜਿਨ੍ਹਾਂ ਕੋਲ ਜ਼ਮੀਨ ਨਹੀਂ ਹੈ, ਉਹਨਾਂ ਨੂੰ ਜ਼ਮੀਨ ਮਿਲੇਗੀ ਅਤੇ ਜ਼ਮੀਨ ਦੇ ਹੱਕ ਔਰਤ ਕੋਲ ਹੋਣਗੇ। ਅਸੀਂ ਉਹਨਾਂ ਔਰਤਾਂ ਲਈ 2 ਲੱਖ ਦੀ ਸਬਸਿਡੀ ਵੀ ਲੈ ਕੇ ਆ ਰਹੇ ਹਾਂ ਜੋ ਰੋਜ਼ਗਾਰ, ਸਵੈ ਰੋਜ਼ਗਾਰ ਸ਼ੁਰੂ ਕਰਨਾ ਚਾਹੁੰਦੀਆਂ ਹਨ। ਸਾਡੇ ਕੋਲ ਇੱਕ ਯੋਜਨਾ ਵੀ ਹੈ ਜਿਸ ਵਿੱਚ ਅਸੀਂ ਉਹਨਾਂ ਕੋਲ ਮੌਜੂਦ ਸਿਹਤ ਸੰਭਾਲ ਸੁਰੱਖਿਆ ਨੂੰ ਬਿਹਤਰ ਬਣਾਉਣ ਲਈ ਉਹਨਾਂ ਨਾਲ ਕੰਮ ਕਰਨਾ ਚਾਹੁੰਦੇ ਹਾਂ। ਤਾਂ ਅਸੀਂ ਚਿਰੰਜੀਵੀ ਸਿਹਤ ਬੀਮਾ ਮਾਡਲ ਜੋ ਰਾਜਸਥਾਨ ਵਿੱਚ ਸੀ ਨੂੰ ਬਿਹਾਰ ਵਿੱਚ ਲਿਆਉਣਾ ਚਾਹੁੰਦੇ ਹਾਂ। ਤਾਂ ਜੇਕਰ ਤੁਸੀਂ ਸਮੁੱਚੇ ਤੌਰ ਤੇ ਔਰਤਾਂ ਦੇ ਵਰਗ ਨੂੰ ਦੇਖੋ ਤਾਂ ਇਹ ਸਿਰਫ ਚੋਣ ਤੋਂ ਪਹਿਲਾਂ ਇੱਕ ਜਾਂ ਦੋ ਵਾਰ ਲਈ ਸਿੱਧਾ ਨਕਦ ਟ੍ਰਾਂਸਫਰ, ਸਗੋਂ ਇਹ ਇੱਕ ਸੰਪੂਰਨ ਪੈਕੇਜ ਹੈ ਜੋ ਰੁਜ਼ਗਾਰ, ਆਮਦਨ ਸੁਰੱਖਿਆ, ਸਿਹਤ ਆਦਿ ਨੂੰ ਕਵਰ ਕਰਦਾ ਹੈ। ਅਤੇ ਅਸੀਂ ਉਮੀਦ ਕਰਦੇ ਹਾਂ ਕਿ ਔਰਤਾਂ ਇਸ ਗੱਲ ਨੂੰ ਸਮਝ ਜਾਣਗੀਆਂ ਕਿ ਇਹ ਅਸਲ ਵਿੱਚ ਵੋਟਾਂ ਦਾ ਨਕਦ ਟ੍ਰਾਂਸਫਰ ਹੈ, ਨਾ ਕਿ ਕੋਈ ਵਧੇਰੇ ਸਾਰਥਕ, ਵਧੇਰੇ ਇਕਸਾਰ, ਵਧੇਰੇ ਲੰਬੇ ਸਮੇਂ ਦੀ ਚੀਜ਼ ਜੋ ਉਹਨਾਂ ਅਤੇ ਉਹਨਾਂ ਦੇ ਪਰਿਵਾਰਾਂ ਦੀ ਵਧੇਰੇ ਸੰਪੂਰਨ ਰੂਪ ਵਿੱਚ ਮਦਦ ਕਰੇਗੀ।
ਤਾਂ ਤੇਜਸਵੀ ਯਾਦਵ ਨੇ ਕਿਹਾ ਹੈ ਕਿ ਇੱਕ ਦੂਜਾ ਉਪ ਮੁੱਖ ਮੰਤਰੀ ਹੋਵੇਗਾ। ਇਹ ਮੰਨਦੇ ਹੋਏ ਕਿ ਪਾਰਟੀ, ਤੁਹਾਡਾ ਗੱਠਜੋੜ ਸੱਤਾ ਵਿੱਚ ਆਉਂਦਾ ਹੈ, ਇਹ ਹੋਵੇਗਾ।
ਕੀ ਉਹ ਕਾਂਗਰਸ ਤੋਂ ਹੋਵੇਗਾ?
ਕੀ ਉਹ ਕਨ੍ਹਈਆ ਕੁਮਾਰ ਹੋਵੇਗਾ? ਬਿਹਾਰ ਵਿੱਚ ਕਾਂਗਰਸ ਦਾ ਚਿਹਰਾ ਕੌਣ ਹੈ? ਜਾਂ ਭਾਜਪਾ ਵਾਂਗ ਇੱਥੇ ਕੋਈ ਅਸਲੀ ਚਿਹਰਾ ਨਹੀਂ ਹੈ?
ਤਾਂ ਕਾਂਗਰਸ ਵੱਲੋਂ ਇੱਕ ਉਪ ਮੁੱਖ ਮੰਤਰੀ ਹੋਵੇਗਾ। ਉਹ ਕੌਣ ਹੋਵੇਗਾ, ਇਸ ਦਾ ਫੈਸਲਾ ਅਸੀਂ ਚੋਣਾਂ ਤੋਂ ਬਾਅਦ ਸਰਕਾਰ ਬਣਨ ਤੇ ਕਰਾਂਗੇ। ਪਰ ਸਾਡੇ ਲਈ ਵੱਧ ਮਹੱਤਵਪੂਰਨ ਇਹ ਹੈ ਕਿ ਅਸੀਂ ਇਹ ਚੋਣ ਜਿੱਤੀਏ ਤੇ ਅਸੀਂ ਇਸ ਨੂੰ ਸਾਡੇ ਏਜੰਡੇ ਤੇ ਲੋਕਾਂ ਦਾ ਭਰੋਸਾ ਜਿੱਤ ਕੇ ਜਿੱਤੀਏ। ਮੈਨੂੰ ਲੱਗਦਾ ਹੈ ਕਿ ਆਖਰਕਾਰ ਇੱਕ ਟੀਮ ਅਤੇ ਇੱਕ ਰੋਡ ਮੈਪ ਦਾ ਇਕੱਠੇ ਆਉਣਾ ਬਿਹਤਰ ਕੰਮ ਕਰਦਾ ਹੈ ਅਤੇ ਇਹੀ ਅਸੀਂ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ ਅਤੇ ਇਹੀ ਹੈ, ਮੈਨੂੰ ਲੱਗਦਾ ਹੈ ਕਿ ਦੂਜਾ ਪੱਖ ਕਰਨ ਦੇ ਯੋਗ ਨਹੀਂ ਰਿਹਾ ਹੈ।
ਕੀ ਸੀ? ਬਸ ਉਹਨਾਂ ਦੇ ਸਵਾਲ ਤੋਂ ਅੱਗੇ ਵਧਦੇ ਹੋਏ, ਉਹ ਕਿਹੜਾ ਤਰਕ ਅਤੇ ਪ੍ਰਕਿਰਿਆ ਸੀ ਜਿਸ ਦੁਆਰਾ ਉਪ ਮੁੱਖ ਮੰਤਰੀ ਦਾ ਐਲਾਨ ਕੀਤਾ ਗਿਆ ਸੀ? ਇਹ ਸਾਰਿਆਂ ਲਈ ਥੋੜੀ ਹੈਰਾਨੀ ਵਾਲੀ ਗੱਲ ਸੀ।
ਤਾਂ ਅਸੀਂ ਮੋਟੇ ਤੌਰ ਤੇ ਸਪਸ਼ਟਤਾ ਸੀ ਕਿ ਸਾਡੇ ਇੱਕ ਤੋਂ ਵੱਧ ਮੁੱਖ ਮੰਤਰੀ ਹੋਣਗੇ। ਸਾਡੇ ਘੱਟੋ ਘੱਟ ਤਿੰਨ ਤੋਂ ਚਾਰ ਹੋਣਗੇ। ਉਹ ਕੌਣ ਹੋਵੇਗਾ, ਇਹ ਕਿਵੇਂ ਹੋਵੇਗਾ, ਇਹ ਵਿਚਾਰ ਵਟਾਂਦਰੇ ਦਾ ਵਿਸ਼ਾ ਸੀ ਅਤੇ ਇਹ ਫੈਸਲਾ ਕੀਤਾ ਗਿਆ ਸੀ ਕਿ ਅਸੀਂ ਇੱਕ ਵਿਅਕਤੀ ਦਾ ਐਲਾਨ ਕਰਾਂਗੇ, ਪਰ ਬਾਕੀਆਂ ਲਈ ਅਸੀਂ ਇਸ ਤੇ ਫੈਸਲਾ ਬਾਅਦ ਵਿੱਚ ਲਵਾਂਗੇ ਕਿ ਉਹ ਕੌਣ ਹੋਵੇਗਾ ਜਦੋਂ ਉੱਥੇ ਸੀ।
ਕੀ ਇਹ ਉਸ ਦੀਆਂ ਸ਼ਰਤਾਂ ਵਿੱਚੋਂ ਇੱਕ ਸੀ?
ਉਸ ਨੇ ਉਹਨਾਂ ਨੂੰ ਉਹ ਹਾਲਤਾਂ ਸਨ, ਪਰ ਇਹ ਸਾਡੇ ਲਈ ਕੋਈ ਨਵੀਂ ਗੱਲ ਨਹੀਂ ਸੀ ਅਤੇ ਇਸ ਲਈ ਇਹ ਇੱਕ ਸਾਂਝਾ ਫੈਸਲਾ ਸੀ ਅਤੇ ਇਹ ਘਬਰਾਹਟ ਵਿੱਚ ਲਿਆ ਗਿਆ ਕੋਈ ਫੈਸਲਾ ਨਹੀਂ ਸੀ, ਜੋ ਕਿ ਜੋ ਦਰਸਾਇਆ ਜਾ ਰਿਹਾ ਹੈ ਉਸ ਦੇ ਬਿਲਕੁਲ ਉਲਟ ਹੈ। ਮੁੱਖ ਮੰਤਰੀ ਬਾਰੇ ਫੈਸਲਾ, ਸਮਾਂ ਆਦਿ ਲਗਭਗ ਸਾਡੀ ਯੋਜਨਾ ਅਨੁਸਾਰ ਹੀ ਸੀ ਅਤੇ ਇਸ ਵਿੱਚ ਕੁਝ ਵੀ ਜਲਦਬਾਜ਼ੀ ਵਾਲਾ ਨਹੀਂ ਸੀ ਅਤੇ ਸੰਭਵ ਕੋਈ ਘਬਰਾਹਟ ਵਾਲੀ ਪ੍ਰਤੀਕਿਰਿਆ ਨਹੀਂ ਸੀ। ਇਹ ਇੱਕ ਗੱਲ ਹੈ ਜੋ ਮੈਂ ਸਪਸ਼ਟ ਕਰਨਾ ਚਾਹਾਂਗਾ, ਕਿਉਂਕਿ ਅਜਿਹੀ ਧਾਰਨਾ ਜਾਪਦੀ ਹੈ ਕਿ ਅਸੀਂ ਇਹ ਬਿਨਾਂ ਸੋਚੇ ਸਮਝੇ ਕੀਤਾ ਜਾਂ ਅਸੀਂ ਇਸ ਲਈ ਕੀਤਾ ਕਿਉਂਕਿ ਇੱਥੋਂ ਜਾਂ ਉੱਥੋਂ ਦਬਾਅ ਸੀ। ਅਸਲ ਵਿੱਚ ਨਹੀਂ, ਸੱਚ ਤੋਂ ਬਹੁਤ ਦੂਰ।
ਪਰ ਤੁਹਾਨੂੰ ਪਤਾ ਹੈ, ਘੱਟ ਗਿਣਤੀ ਭਾਈਚਾਰਿਆਂ ਵੱਲੋਂ ਬਹੁਤ ਪ੍ਰਤੀਕਿਰਿਆ ਆ ਰਹੀ ਹੈ, ਖਾਸ ਕਰਕੇ ਮੁਸਲਿਮ ਭਾਈਚਾਰੇ ਦੇ ਨਾਲ-ਨਾਲ ਦਲਿਤਾਂ ਵੱਲੋਂ ਵੀ, ਅਤੇ ਲੱਗਦਾ ਹੈ ਕਿ ਉਹ ਸੱਚਮੁੱਚ ਨਿਰਾਸ਼ ਮਹਿਸੂਸ ਕਰ ਰਹੇ ਹਨ। ਤੁਸੀਂ ਇਸ ਨੂੰ ਕਿਵੇਂ ਸੰਬੋਧਿਤ ਕਰੋਗੇ?
ਇਸ ਲਈ ਉਹਨਾਂ ਨੂੰ ਬਿਲਕੁਲ ਵੀ ਨਿਰਾਸ਼ ਨਹੀਂ ਹੋਣਾ ਚਾਹੀਦਾ। ਇਹ ਬਹੁਤ ਸਪਸ਼ਟ ਹੈ ਕਿ ਉਹਨਾਂ ਭਾਈਚਾਰਿਆਂ ਨੂੰ ਪ੍ਰਤੀਨਿਧਤਾ ਮਿਲੇਗੀ ਅਤੇ ਅਸੀਂ ਇਸ ਬਾਰੇ ਬਹੁਤ ਸਪਸ਼ਟ ਹਾਂ। ਉਹ ਨਹੀਂ ਕੌਣ ਹੋਵੇਗਾ, ਇਸ ਦਾ ਫੈਸਲਾ ਨਹੀਂ ਹੋਇਆ ਹੈ। ਦਲਿਤ ਅਤੇ ਮੁਸਲਿਮ ਭਾਈਚਾਰਿਆਂ ਅਤੇ ਅਗਾਂਹਵਧੂ ਜਾਤੀਆਂ ਦੋਵਾਂ ਵੱਲੋਂ ਸਾਡੇ ਕੋਲ ਜੋ ਗਠਨ ਹੈ, ਉਸ ਵਿੱਚ ਯਕੀਨਨ ਪ੍ਰਤੀਨਿਧਤਾ ਹੋਵੇਗੀ। ਇਸ ਲਈ ਇਹ ਸਪਸ਼ਟ ਨਹੀਂ ਹੈ ਕਿ ਉਹ ਖਾਸ ਵਿਅਕਤੀ ਕੌਣ ਹੋਵੇਗਾ, ਪਰ ਸਾਡੇ ਮਨ ਵਿੱਚ ਕੋਈ ਸ਼ੱਕ ਨਹੀਂ ਹੈ ਕਿ ਉਹ ਹੋਣਗੇ।
ਤੁਹਾਡਾ ਕਹਿਣ ਦਾ ਮਤਲਬ ਹੈ ਕਿ ਇਸ ਦੇ ਉਲਟ, ਤੁਹਾਨੂੰ ਪਤਾ ਹੈ, ਤੁਸੀਂ EBC ਭਾਈਚਾਰੇ ਵਿੱਚੋਂ ਮੁਕੇਸ਼ ਸਾਹਨੀ ਦਾ ਐਲਾਨ ਕੀਤਾ ਹੈ, ਮੁਸਲਿਮ ਭਾਈਚਾਰੇ, ਦਲਿਤ ਭਾਈਚਾਰੇ ਅਤੇ ਨਾਲ ਹੀ ਉੱਚ ਜਾਤੀ ਵਿੱਚੋਂ ਇੱਕ ਉਪ ਮੁੱਖ ਮੰਤਰੀ ਹੋਵੇਗਾ, ਪਰ ਉਹਨਾਂ ਦਾ ਨਾਂ ਅਜੇ ਤੱਕ ਤੈਅ ਨਹੀਂ ਹੋਇਆ ਹੈ।
ਅਸੀਂ ਯਕੀਨੀ ਤੌਰ ਤੇ ਇਸ ਬਾਰੇ ਹੀ ਗੱਲ ਕਰ ਰਹੇ ਹਾਂ ਅਤੇ ਯਕੀਨੀ ਤੌਰ ਤੇ ਇਹੀ ਤਰੀਕਾ ਹੈ ਜਿਸ ਨਾਲ ਅਸੀਂ ਅੱਗੇ ਵਧਣਾ ਚਾਹੁੰਦੇ ਹਾਂ।
ਮੇਰਾ ਸਵਾਲ ਕਿਸੇ ਦੀ ਸੋਸ਼ਲ ਮੀਡੀਆ ਮੌਜੂਦਗੀ ਬਾਰੇ ਹੈ। ਮੰਨ ਲਓ ਜਿਵੇਂ ਪ੍ਰਸ਼ਾਂਤ ਕਿਸ਼ੋਰ, ਉਸ ਦੀ ਇੱਕ ਵੱਡੀ ਸੋਸ਼ਲ ਮੀਡੀਆ ਮੌਜੂਦਗੀ ਹੈ। ਉਸ ਕੋਲ ਲਗਭਗ ਹਰ ਜ਼ਿਲ੍ਹੇ ਵਿੱਚ ਉਸ ਦੀ ਤਨਖਾਹ ਤੇ ਪ੍ਰਭਾਵਕ ਹਨ ਅਤੇ ਉਹ ਸਿਰਫ ਸੰਦੇਸ਼ ਫੈਲਾ ਰਹੇ ਹਨ ਜਾਂ ਜੋ ਵੀ ਸੰਦੇਸ਼ ਪ੍ਰਸ਼ਾਂਤ ਕਿਸ਼ੋਰ ਦੇਣਾ ਚਾਹੁੰਦਾ ਹੈ। ਜੇ ਤੁਸੀਂ ਨੌਜਵਾਨਾਂ ਨੂੰ ਆਕਰਸ਼ਿਤ ਕਰਨਾ ਚਾਹੁੰਦੇ ਹੋ, ਤੁਹਾਨੂੰ ਪਤਾ ਹੈ, ਤੁਹਾਡੇ ਕੋਲ ਨੌਜਵਾਨ ਆਗੂ ਹਨ, ਕਿਵੇਂ ਕੀ ਹਨ? ਤੁਹਾਡਾ ਰੋਡ ਮੈਪ ਕੀ ਹੈ? ਤੁਸੀਂ ਇਸ ਬਾਰੇ ਕਿਵੇਂ ਕਰ ਰਹੇ ਹੋ? ਕਿਉਂਕਿ ਇਹ ਇਸ ਤਰ੍ਹਾਂ ਲੱਗਦਾ ਜਿਵੇਂ ਹੁਣੇ ਉਸ ਖੇਤਰ ਵਿੱਚ ਪ੍ਰਸ਼ਾਂਤ ਕਿਸ਼ੋਰ ਬਹੁਤ ਅੱਗੇ ਹੈ।
ਜੀ। ਸੋਸ਼ਲ ਮੀਡੀਆ ਮੁਹਿੰਮ ਇੱਕ ਅਜਿਹੀ ਚੀਜ਼ ਹੈ ਜਿਸ ਦੀ ਅਸੀਂ ਕਾਫੀ ਲੰਬੇ ਸਮੇਂ ਤੋਂ ਯੋਜਨਾ ਬਣਾ ਰਹੇ ਹਾਂ ਅਤੇ ਵੇਰਵਿਆਂ ਤੇ ਕੰਮ ਕਰ ਰਹੇ ਹਾਂ। ਬਿਹਾਰ ਵਿੱਚ ਸਾਡੀ ਪਹੁੰਚ, ਮੈਂ ਖਾਸ ਤੌਰ ਤੇ ਬਿਹਾਰ ਵਿੱਚ ਸੋਸ਼ਲ ਮੀਡੀਆ ਪ੍ਰਤੀ ਕਾਂਗਰਸ ਦੀ ਪਹੁੰਚ ਬਾਰੇ ਗੱਲ ਕਰ ਸਕਦਾ, ਉਹ ਇਹ ਹੈ ਕਿ ਅਸੀਂ ਇਸ ਵਾਰ ਆਪਣੀ ਸੋਸ਼ਲ ਮੀਡੀਆ ਅਤੇ ਡਿਜੀਟਲ ਪਹੁੰਚ ਨੂੰ ਬਹੁਤ ਜ਼ਿਆਦਾ ਕਸਟਮਾਈਜ਼ਡ ਬਣਾਉਣ ਦੀ ਕੋਸ਼ਿਸ਼ ਕਰ ਰਹੇ ਹਾਂ। ਤਾਂ ਹੋ ਸਕਦਾ ਹੈ ਕਿ ਇਹ ਤੇ ਉਹਨਾਂ ਨਾ ਦਿਸੇ ਵੇਖਣ ਨੂੰ, ਪਰ ਉਦਾਹਰਣ ਵਜੋਂ ਜੇ ਪ੍ਰਣੈ ਹੈ, ਇੱਕ 60 ਸਾਲ ਦਾ ਆਦਮੀ ਹੈ ਜੋ ਇੱਕ ਪੇਸ਼ੇਵਰ ਹੈ, ਜਿਸ ਦੀਆਂ ਕੁਝ ਪਸੰਦਾਂ ਤੇ ਨਾਪਸੰਦਾਂ ਤੇ ਚਾਹਤਾਂ ਤੇ ਲੋੜਾਂ ਹਨ, ਤਾਂ ਅਸੀਂ ਆਪਣੇ ਰੇ ਨੂੰ ਅਨੁਕੂਲਿਤ ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਉਸ ਤੱਕ ਪਹੁੰਚ ਨੂੰ ਉਸ ਦੇ ਅਨੁਕੂਲ ਬਣਾਉਣਾ ਜੋ ਉਹ ਲੱਭ ਰਿਹਾ ਹੈ, ਅਤੇ ਇਸੇ ਤਰ੍ਹਾਂ ਦੂਜਿਆਂ ਨਾਲ।
ਇਸ ਲਈ ਸੋਸ਼ਲ ਮੀਡੀਆ ਪ੍ਰਤੀ ਸਾਡੀ ਇਹ ਪਹੁੰਚ ਰਹੀ ਹੈ।
60 ਸਾਲ। ਮੈਂ ਇੰਨਾ ਬੁੱਢਾ ਨਹੀਂ ਹਾਂ, ਤੁਹਾਨੂੰ ਪਤਾ ਹੈ।
ਹਾਂ, ਇਸ ਲਈ ਮੈਂ ਸਿਰਫ ਇੱਕ ਮੋਟਾ-ਮੋਟਾ ਅੰਕੜਾ ਲੈਣਾ ਚਾਹੁੰਦਾ ਸੀ।
ਇਹ ਮੈਨੂੰ ਲੱਗਦਾ ਹੈ ਕਿ ਤੁਹਾਡੀ ਕਮਜ਼ੋਰੀ ਦੀ ਸਭ ਤੋਂ ਵੱਡੀ ਗਲਤੀ ਔਰਤਾਂ ਦੀ ਵੋਟ ਹੈ ਅਤੇ ਬਿਹਾਰ ਵਿੱਚ ਵੱਖ-ਵੱਖ ਕਾਰਨਾਂ ਕਰਕੇ ਔਰਤਾਂ ਦੀ ਵੋਟ ਪਾਉਣ ਦੀ ਦਰ ਮਰਦਾਂ ਨਾਲੋਂ ਬਹੁਤ ਜ਼ਿਆਦਾ ਹੈ। ਅਤੇ ਫਿਰ ਉਹ ਉਸ ਦੇ ਉੱਤੇ 10,000 ਹੋਰ ਪਾ ਦਿੰਦੇ ਹਨ ਅਤੇ ਉਹ ਹੱਥ ਵਿੱਚ ਨਕਦੀ ਹੈ। ਇਹ ਤੁਹਾਡੀ ਸਭ ਤੋਂ ਵੱਡੀ ਚੁਣੌਤੀ ਹੈ, ਹਨਾ? ਔਰਤਾਂ ਦੀ ਵੋਟ ਨੂੰ ਘੱਟੋ-ਘੱਟ ਦੋਵਾਂ ਵਿਚਕਾਰ ਬਰਾਬਰ ਕਰਨਾ।
ਇਹ ਯਕੀਨੀ ਤੌਰ ਤੇ ਇੱਕ ਚੁਣੌਤੀ ਹੈ। ਇਸ ਵਿੱਚ ਕੋਈ ਸ਼ੱਕ ਨਹੀਂ ਹੈ, ਖਾਸ ਕਰਕੇ ਨਕਦੀ ਟ੍ਰਾਂਸਫਰ ਨਾਲ। ਅਤੇ ਇਤਿਹਾਸਕ ਤੌਰ ਤੇ ਵੀ ਬਿਹਾਰ ਵਿੱਚ ਔਰਤਾਂ ਨੇ ਵੱਡੇ ਪੱਧਰ ਤੇ ਨਿਤੀਸ਼ ਕਰਕੇ ਵੋਟ ਪਾਈ ਹੈ। ਜਿੱਥੇ ਨਿਤੀਸ਼ ਹੁੰਦੇ ਸਨ, ਔਰਤਾਂ ਉਸ ਗੱਠਜੋੜ ਨੂੰ ਵੱਧ ਵੋਟ ਦਿੰਦੀਆਂ ਸਨ। ਅਤੇ ਇਹ ਇੱਕ ਅਜਿਹੀ ਚੀਜ਼ ਹੈ ਜਿਸ ਬਾਰੇ ਅਸੀਂ ਬਹੁਤ ਜਾਣੂ ਹਾਂ ਅਤੇ ਅਸੀਂ ਸਾਡੇ ਕੋਲ ਬਚੇ ਹੋਏ ਸਮੇਂ ਵਿੱਚ ਜਿੰਨੀ ਸਖਤ ਅਤੇ ਸਮਝਦਾਰੀ ਨਾਲ ਕੰਮ ਕਰ ਸਕਦੇ ਹਾਂ, ਕਰਨ ਦੀ ਕੋਸ਼ਿਸ਼ ਕਰ ਰਹੇ ਹਾਂ। ਪਰ ਤੁਸੀਂ ਬਿਲਕੁਲ ਸਹੀ ਹੋ, ਇਹ ਇੱਕ ਰਣਨੀਤਕ ਤਰਜੀਹ ਹੈ। ਮੈਨੂੰ ਲੱਗਦਾ ਹੈ ਕਿ ਇਹ ਚੋਣ ਉਸ ਪਾਸੇ ਜਾਵੇਗੀ ਜਿਸ ਪਾਸੇ ਔਰਤਾਂ ਜਾਣਗੀਆਂ।
ਕ੍ਰਿਸ਼ਨਾ, ਇੱਕ ਆਮ ਧਾਰਨਾ ਹੈ ਕਿ ਭਾਜਪਾ ਸਪੀਕਰ 1।
ਪਰ ਭਾਜਪਾ ਦੇ ਉਲਟ, ਕੀ ਤੁਹਾਨੂੰ ਲੱਗਦਾ ਕਿ ਜਿੱਥੋਂ ਤੱਕ ਸਹਿਯੋਗੀਆਂ ਦਾ ਸਵਾਲ ਹੈ, ਤੁਹਾਡੀ ਕਾਂਗਰਸ ਅਜੇ ਵੀ ਇੱਕ ਸਿਰਦਰਦੀ ਹੈ?
ਮੈਨੂੰ ਨਹੀਂ ਪਤਾ। ਮੈਨੂੰ ਲੱਗਦਾ ਹੈ ਕਿ ਇਸ ਦਾ ਸਹੀ ਜਵਾਬ nitish kumar ਬਿਹਤਰ ਦੇ ਸਕਣਗੇ ਕਿ ਭਾਜਪਾ ਆਪਣੇ ਸਹਿਯੋਗੀਆਂ ਲਈ ਕਿੰਨੀ ਵੱਡੀ ਸਿਰਦਰਦੀ ਹੈ। ਮੇਰਾ ਖਿਆਲ ਹੈ ਕਿ ਤੁਹਾਨੂੰ ਅਸਲ ਵਿੱਚ ਪਤਾ ਲੱਗੇਗਾ ਕਿ ਜਵਾਬ ਬਿਲਕੁਲ ਉਲਟ ਹੈ। ਅਸੀਂ ਸ਼ਾਇਦ ਵੱਧ ਸਰਗਰਮ ਹਾਂ। ਅਸਲ ਵਿੱਚ ਜੇ ਤੁਸੀਂ ਇਸ ਵਾਰ ਸਹਿਯੋਗੀਆਂ ਨਾਲ ਗੱਲ ਕਰੋਗੇ ਤਾਂ ਤੁਸੀਂ ਦੇਖੋਗੇ ਕਿ ਕਾਂਗਰਸ ਨੇ ਗੱਠਜੋੜ ਨੂੰ ਆਖਰੀ ਪਲ ਤੱਕ ਇਕੱਠੇ ਰੱਖਣ ਵਿੱਚ ਬਹੁਤ ਸਕਾਰਾਤਮਕ ਭੂਮਿਕਾ ਨਿਭਾਈ। ਹਾਂ, ਸੀਟ ਵੰਡ ਵਿੱਚ ਸਾਡੇ ਮਤਭੇਦਾਂ ਦੇ ਪਲ ਸਨ, ਜੋ ਹਰ ਰਾਜ ਵਿੱਚ, ਹਰ ਚੋਣ ਵਿੱਚ, ਹਰ ਗੱਠਜੋੜ ਨਾਲ ਹੁੰਦਾ ਹੈ। ਇਹ ਮਹਾਗਠਬੰਧਨ ਜਾਂ ਕਾਂਗਰਸ ਲਈ ਕੋਈ ਨਵੀਂ ਜਾਂ ਵਿਲੱਖਣ ਗੱਲ ਨਹੀਂ ਹੈ। ਪਰ ਜੇ ਤੁਸੀਂ ਚੀਜ਼ਾਂ ਬਾਰੇ ਜਾਣਨ ਵਾਲੇ ਲੋਕਾਂ ਨਾਲ ਗੱਲ ਕਰੋਗੇ ਤਾਂ ਤੁਹਾਨੂੰ ਪਤਾ ਲੱਗੇਗਾ ਕਿ ਖਾਸ ਤੌਰ ਤੇ ਬਿਹਾਰ ਵਿੱਚ ਕਾਂਗਰਸ ਯਕੀਨੀ ਤੌਰ ਤੇ ਉਹਨਾਂ ਗੂੰਦਾਂ ਵਿੱਚੋਂ ਇੱਕ ਸੀ ਜੋ ਗੱਠਜੋੜ ਨੂੰ ਇਕੱਠੇ ਰੱਖ ਰਹੀ ਸੀ। ਅਤੇ ਮੈਨੂੰ ਨਹੀਂ ਲੱਗਦਾ ਕਿ ਨਿਤੀਸ਼, ਜੇ ਉਹ ਆਪਣੀ ਗੱਲ ਬਹੁਤ ਸਪਸ਼ਟ ਤੌਰ ਤੇ ਕਹਿ ਸਕਦੇ, ਤਾਂ ਭਾਜਪਾ ਬਾਰੇ ਵੀ ਇਹੀ ਗੱਲ ਕਹਿੰਦੇ।
ਅੰਤ ਵਿੱਚ, ਬੱਸ, ਤੁਹਾਡਾ ਯੂਥ ਕਾਂਗਰਸ ਆਦਿ ਨਾਲ ਕੰਮ ਕਰਨ ਦਾ ਨੌਜਵਾਨਾਂ ਨਾਲ ਇੱਕ ਇਤਿਹਾਸ ਰਿਹਾ ਹੈ। ਕੀ ਇਹ ਬਿਹਾਰ ਵਿੱਚ ਨੌਜਵਾਨਾਂ ਨੂੰ ਨਿਸ਼ਾਨਾ ਬਣਾਉਣ ਦੀ ਇੱਕ ਵੱਡੀ ਰਣਨੀਤੀ ਹੈ? ਅਤੇ ਉਹ ਕਿਸ ਗੱਲ ਦਾ ਹੁੰਗਾਰਾ ਦਿੰਦੇ ਹਨ?
ਸੋ ਬਿਲਕੁਲ, ਮੈਨੂੰ ਲੱਗਦਾ ਹੈ ਕਿ ਭਾਰਤ ਇੱਕ ਅਜਿਹਾ ਦੇਸ਼ ਹੈ ਜਿਸ ਦਾ ਜਨਸੰਖਿਆਕੀ ਪ੍ਰੋਫਾਈਲ ਬਹੁਤ ਨੌਜਵਾਨ ਹੈ। ਅਤੇ ਭਾਵੇਂ ਇਹ ਬਿਹਾਰ ਹੋਵੇ ਜਾਂ ਕੋਈ ਹੋਰ ਰਾਜ, ਅਸੀਂ ਨੌਜਵਾਨਾਂ ਅਤੇ ਉਹਨਾਂ ਦੀਆਂ ਭਾਵਨਾਵਾਂ ਨੂੰ ਨਜ਼ਰਅੰਦਾਜ਼ ਕਰਕੇ ਚੋਣਾਂ ਨਹੀਂ ਜਿੱਤ ਸਕਦੇ। ਅਸੀਂ ਬਿਹਾਰ ਵਿੱਚ ਜੋ ਦੇਖਦੇ ਹਾਂ, ਉਹ ਇਹ ਹੈ ਕਿ ਨੌਜਵਾਨ ਹਾਲਾਤਾਂ ਤੋਂ ਖਾਸ ਤੌਰ ਤੇ ਨਾਖੁਸ਼ ਹਨ। ਅਤੇ ਉਹ ਬੇਬਾਕ ਹਨ, ਉਹ ਜੋਸ਼ੀਲੇ ਹਨ, ਉਹ ਬਦਲਾਅ ਚਾਹੁੰਦੇ ਹਨ।
ਤੇ ਮੈਨੂੰ ਲੱਗਦਾ ਹੈ ਕਿ ਅਸੀਂ ਇਹੀ ਕਰਨ ਦੀ ਕੋਸ਼ਿਸ਼ ਕੀਤੀ ਹੈ।
ਅਸੀਂ ਇੱਕ ਰੋਡ ਮੈਪ ਪੇਸ਼ ਕਰਨ ਦੀ ਕੋਸ਼ਿਸ਼ ਕੀਤੀ ਹੈ ਜੋ ਸਾਨੂੰ ਲੱਗਦਾ ਹੈ ਕਿ ਮੋਟੇ ਤੌਰ ਤੇ ਕੀਤਾ ਜਾ ਸਕਦਾ ਹੈ, ਅਤੇ ਨਾਲ ਹੀ ਉਹਨਾਂ ਨੂੰ ਨਵੇਂ ਨੌਜਵਾਨ ਚਿਹਰਿਆਂ ਵਾਲੀ ਇੱਕ ਨੌਜਵਾਨ ਟੀਮ ਦੇਣ ਦੀ ਕੋਸ਼ਿਸ਼ ਕੀਤੀ ਹੈ ਜੋ ਉਸ ਏਜੰਡੇ ਤੇ ਕੰਮ ਕਰ ਸਕੇਗੀ ਜੋ ਨੌਜਵਾਨ ਚਾਹੁੰਦੇ ਹਨ, ਅਤੇ ਅਜਿਹੇ ਲੋਕਾਂ, ਚਿਹਰਿਆਂ ਦੇ ਨਾਲ ਜਿਨ੍ਹਾਂ ਨਾਲ ਉਹ ਬਿਹਤਰ ਢੰਗ ਨਾਲ ਜੁੜ ਸਕਦੇ ਹਨ।
ਤੁਹਾਡਾ ਸੱਚਮੁੱਚ ਬਹੁਤ ਬਹੁਤ ਧੰਨਵਾਦ। ਇਹ ਬਹੁਤ ਦਿਲਚਸਪ ਹੈ। ਧੰਨਵਾਦ।